ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਮੈਂ ਸਾਹਨੇਵਾਲ ਅਨੰਦਪੁਰ ਪਿੰਡ ਤੋਂ ਬਿਲੋਂਗ ਕਰਦਾ ਜੀ। ਕਾਫੀ ਸਮੇਂ ਤੋਂ ਮੈਂ ਮਲੇਸ਼ੀਆ ਦੇ ਵਿੱਚ ਕੰਮ ਕਰ ਰਿਹਾ ਜੀ। ਮੇਰਾ ਜੂਸ ਸਪਲਾਈ ਦਾ ਕੰਮ ਹੈ ਜੀ। ਉਹਦੇ ਮੁਤਾਬਿਕ ਮੈਨੂੰ ਹੈਵੀ weight ਚੱਕਣਾ ਪੈਂਦਾ ਆ। ਵੇਟ ਚੱਕਣ ਦੇ ਦੌਰਾਨ ਮੇਰੇ back pain ਸ਼ੁਰੂ ਹੋ ਚੁੱਕੀ ਸੀਗੀ ਜੀ। ਬਹੁਤ ਦੇਰ ਤੋਂ ਹਲਕਾ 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 ਸਟਾਰਟਿੰਗ ਕਰਦੇ ਕਰਦੇ ਮੇਰੇ ਪੈਨ ਇੰਨੀ ਕੁ ਸ਼ੁਰੂ ਹੋ ਚੁੱਕੀ ਕਿ ਵੀ ਮੇਰੇ ਤੋਂ ਬੈਂਡ ਹੋਣਾ ਬੜਾ ਮੁਸ਼ਕਿਲ ਹੋਣ ਲੱਗਾ, ਮੈਨੂੰ ਪ੍ਰੋਬਲਮ ਸ਼ੁਰੂ ਹੋ ਗਈ। ਉਹਦੇ ਦੌਰਾਨ ਮੈਂ ਕਾਫੀ ਮੈਡੀਸਨ ਲਿੱਤੀ ਮਲੇਸ਼ੀਆ ਦੇ ਅੰਦਰ ਅਤੇ ਪਾਸਪੋਰਟ 'ਤੇ ਵੀ ਮੈਡੀਸਨ ਮਿਲਣੀ ਬੜੀ ਮੁਸ਼ਕਿਲ ਲੱਗਦੀ ਸੀ ਉੱਥੇ। ਜੋ ਵੀ ਹੈ ਮੈਨੂੰ ਪਤਾ ਲੱਗਿਆ ਵੀ ਮੈਨੂੰ ਪੇਨ ਕਿਲਰ ਹੀ ਖਾਲੀ ਦੇ ਰਹੇ ਨੇ, ਮੈਨੂੰ ਕੋਈ ਵੀ ਆਰਾਮ ਨਹੀਂ ਆਇਆ ਉੱਥੇ। ਅਤੇ ਉਸ ਤੋਂ ਬਾਅਦ ਫਿਰ ਮੈਂ ਹੋਸਪਿਟਲ ਗਿਆ। ਬੜੇ ਹੋਸਪਿਟਲ ਜਾਣ ਤੋਂ ਬਾਅਦ ਵੀ ਮੈਨੂੰ ਕੋਈ ਆਰਾਮ ਮਹਿਸੂਸ ਨਹੀਂ ਹੋਇਆ। ਫਿਰ ਮੈਨੂੰ ਕੁਝ ਕਲੋਜ਼ ਫਰੈਂਡ ਮਿਲੇ, ਉਹਨਾਂ ਨੇ ਮੈਨੂੰ ਆਪਣੇ ਜਿਸ ਤਰ੍ਹਾਂ ਵੀ ਹੁੰਦਾ ਵੀ ਕਿਸੇ ਜੋ ਵੀ ਹੱਡੀਆਂ ਦਾ ਕੰਮ ਕਰਦੇ ਨੇ ਜਾਂ ਜੋ ਵੀ ਸਿਖਲਾਈ ਦਿੰਦੇ ਨੇ, ਉਹਨਾਂ ਕੋਲ ਲੈ ਕੇ ਗਏ, ਮਸਾਜ ਵਗੈਰਾ ਕੀਤੀ ਜਾਂ ਉਹਨਾਂ ਨੇ ਮੇਰੀ ਬੋਡੀ ਫਿਟਨੈਸ ਲਈ ਉਹਨਾਂ ਨੇ ਮੈਨੂੰ ਧਿਆਨ ਦਿੱਤਾ। ਬਟ ਉਹਨਾਂ ਨੇ ਵੀ ਮਸਾਜ ਕੀਤੀ, ਫੱਟੇ ਲਾਏ, ਮੈਨੂੰ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਫਿਰ ਵੀ ਇੰਨਾ ਮੁਸ਼ਕਿਲ ਸਹਿਣ ਤੋਂ ਬਾਅਦ ਮੇਰਾ ਕੰਮ ਛੁੱਟ ਗਿਆ। ਕੰਮ ਛੁੱਟਣ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਆਪਣਾ ਇੰਡੀਆ ਵਾਪਸ ਜਾ ਕੇ ਆਪਣਾ ਇੰਡੀਆ ਇਲਾਜ ਕਰਾਵਾਂ। ਇੱਥੇ ਵੀ ਆਏ, ਇੱਥੇ ਵੀ ਆਉਣ ਤੋਂ ਬਾਅਦ ਮੈਂ ਕਾਫੀ ਹੋਸਪਿਟਲ ਗਿਆ, ਮੈਨੂੰ ਕਿਤੇ ਵੀ ਆਰਾਮ ਨਹੀਂ ਆਇਆ ਅਤੇ ਨਾ ਮੈਨੂੰ ਇਸ ਚੀਜ਼ ਦਾ ਫੀਲ ਮਹਿਸੂਸ ਹੋਇਆ। ਇੱਥੇ ਵੀ ਕਾਫੀ ਡਾਕਟਰਾਂ ਨੂੰ ਮੈਂ ਦਿਖਾਇਆ, ਵੱਡੇ ਤੋਂ ਵੱਡੇ ਹੋਸਪਿਟਲ 'ਚ ਗਿਆ ਅਤੇ ਕਾਫੀ ਹੋ ਮੇਰੀ ਪੈਸਾ ਵੀ ਵੇਸਟ ਹੋਇਆ ਉੱਧਰ। ਅਤੇ ਉਹਦੇ ਦੌਰਾਨ ਫਿਰ ਵੀ ਮੈਨੂੰ ਕਿਤੇ ਸਹੀ ਤਰੀਕੇ ਨਾਲ ਮੇਰਾ ਇਲਾਜ ਕੰਪਲੀਟ ਨਹੀਂ ਹੋਇਆ। ਅਤੇ ਜਾਂਦੇ ਜਾਂਦੇ ਫਿਰ ਕੀ ਕਰ ਸਕਦੇ ਸੀ ਅਸੀਂ, ਰਿਸ਼ਤੇਦਾਰ ਮੰਮੀ ਪਾਪਾ ਸਾਰੇ ਪਰੇਸ਼ਾਨ ਸਨ ਉਸ ਵਿੱਚ ਅਤੇ ਵੀ ਹੁਣ ਕੀ ਕੀਤਾ ਜਾਵੇ। ਅਤੇ ਉਸ ਤੋਂ ਬਾਅਦ ਮੇਰੇ ਨਾ ਕਿਸੇ ਫਰੈਂਡ ਨੇ ਮੈਨੂੰ ਗਾਈਡ ਕੀਤਾ। ਉਹਨਾਂ ਨੇ ਇੱਕ ਵਾਰ ਮੈਨੂੰ ਕਿਹਾ ਕਿ ਤੁਸੀਂ ਸ਼ਾਰਦਾ ਆਯੁਰਵੈਦਿਕ ਵਾਲਿਆਂ ਨਾਲ ਕੰਟੈਕਟ ਕਰੋ, ਜਾ ਕੇ ਤੁਸੀਂ ਉੱਥੋਂ ਇੱਕ ਵਾਰ ਟਰਾਈ ਕਰੋ। ਅਤੇ ਜਦੋਂ ਵੀ ਮੈਂ ਸ਼ਾਰਦਾ ਆਯੁਰਵੈਦਿਕ ਵਾਲਿਆਂ ਦੇ ਗਿਆ, ਉੱਥੇ ਡਾਕਟਰ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਮੈਂ ਆਪਣੀ ਸਾਰੀ ਹੀ ਪ੍ਰੋਬਲਮ ਦੱਸੀ। ਪ੍ਰੋਬਲਮ ਦੱਸਣ ਤੋਂ ਬਾਅਦ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ, ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਇਲਾਜ ਵਧੀਆ ਤਰੀਕੇ ਨਾਲ ਕੀਤਾ ਜਾਏਗਾ, ਜੋ ਵੀ ਮੈਡੀਸਨ ਤੁਹਾਨੂੰ ਪ੍ਰੋਵਾਈਡ ਕਰਾਂਗੇ ਤੁਸੀਂ ਉਸ ਨੂੰ ਕੰਟੀਨਿਊ ਕਰੋ। ਉਹਨਾਂ ਨੇ ਮੈਨੂੰ 6 ਮਹੀਨੇ ਦਾ ਕੋਰਸ ਦੱਸਿਆ ਸੀ। 6 ਮਹੀਨੇ ਦੇ ਕੋਰਸ ਲਈ ਮੈਂ ਤਕਰੀਬਨ ਇੱਥੇ ਨਹੀਂ ਸੀ ਰੁਕ ਸਕਦਾ ਇੰਡੀਆ ਤੋਂ। ਮੈਨੂੰ ਡਾਕਟਰ ਸਾਹਿਬ ਨੇ ਮੈਡੀਸਨ ਸ਼ੁਰੂ ਕੀਤੀ। ਮੈਡੀਸਨ ਸ਼ੁਰੂ ਕਰਨ 'ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਠੀਕ ਹੈ ਜੀ, ਇੱਕ ਮਹੀਨਾ ਮੈਂ ਇੱਥੇ ਦਵਾਈ ਖਾਧੀ ਅਤੇ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਣ ਲੱਗਾ। ਉਹਦੇ ਦੌਰਾਨ ਮੇਰੇ ਪਿੱਛੇ ਵੀ ਮੁੜਨਾ ਸੀ ਇੱਕ ਕੰਮ ਵਾਸਤੇ ਅਤੇ ਡਾਕਟਰ ਸਾਹਿਬ ਨਾਲ ਸਲਾਹ ਕਰਕੇ ਅਤੇ ਮੈਂ ਵਾਪਸ ਮਲੇਸ਼ੀਆ ਜਾਣਾ ਉਚਿਤ ਸਮਝਿਆ। ਅਤੇ ਡਾਕਟਰ ਸਾਹਿਬ ਨੇ ਮੈਨੂੰ ਇਹੀ ਸਲਾਹ ਦਿੱਤੀ ਵੀ ਤੁਸੀਂ ਜਾ ਸਕਦੇ ਹੋ, ਤੁਸੀਂ 2 ਮਹੀਨੇ ਦਾ ਕੋਰਸ ਇੱਥੇ ਪੂਰਾ ਕਰ ਲਓ, ਉਸ ਤੋਂ ਬਾਅਦ ਤੁਹਾਡੀ ਦਵਾਈ ਅਸੀਂ ਤੁਹਾਨੂੰ ਕੋਰੀਅਰ ਕਰ ਸਕਦੇ ਹਾਂ ਵੀ ਜੇ ਤੁਹਾਨੂੰ ਔਰ ਲੋੜ ਪਈ ਦਵਾਈ ਦੀ। ਠੀਕ ਹੈ ਜੀ, ਮੈਂ ਡਾਕਟਰ ਸਾਹਿਬ ਨਾਲ ਗੱਲ ਕਰਕੇ ਦੂਸਰੇ ਮੰਥ ਮੈਂ ਵਾਪਸ ਮਲੇਸ਼ੀਆ ਚਲਾ ਗਿਆ ਤੇ ਉਸ ਤੋਂ ਬਾਅਦ ਹੁਣ ਮੇਰੇ ਬਿਲਕੁਲ ਮੈਂ ਠੀਕ ਠੀਕ ਚੱਲ ਰਿਹਾ ਹਾਂ, ਮੇਰੀ ਮੈਡੀਸਨ ਚੱਲ ਰਹੀ ਹੈ। 2 ਮਹੀਨੇ ਦੇ ਮੇਰਾ ਕੋਰਸ ਪੂਰਾ ਹੋਣ ਤੋਂ ਬਾਅਦ ਮੈਂ ਡਾਕਟਰ ਸਾਹਿਬ ਨਾਲ ਕੰਟੈਕਟ ਕੀਤਾ। ਉਹਨਾਂ ਨੇ ਮੈਨੂੰ 4 ਮਹੀਨੇ ਦੀ ਦਵਾਈ ਫਿਰ ਕੋਰੀਅਰ ਕਰ ਦਿੱਤੀ ਹੋਈ ਮਲੇਸ਼ੀਆ ਦੇ ਵਿੱਚ ਤੇ ਮੈਂ ਤਕਰੀਬਨ 2 ਮਹੀਨੇ ਦਵਾਈ ਖਾ ਲਈ ਤੇ 4 ਮਹੀਨੇ ਮੈਂ ਫਿਰ ਆਪਣਾ ਕੋਰਸ ਪੂਰਾ ਕੀਤਾ। 6 ਮਹੀਨੇ ਦੀ ਦਵਾਈ ਮੇਰੀ ਕੰਪਲੀਟ ਹੋ ਗਈ ਜੀ। ਕੰਪਲੀਟ ਹੋਣ ਤੋਂ ਬਾਅਦ ਮੈਂ ਇੰਨਾ ਕੁ ਖੁਸ਼ ਹਾਂ, ਇੰਨਾ ਕੁ ਹੈ ਵਧੀਆ ਮੈਨੂੰ ਮਹਿਸੂਸ ਹੋ ਰਿਹਾ। ਹੁਣ ਮੈਂ ਰਨਿੰਗ ਵੀ ਕਰ ਸਕਦਾ ਜੀ, ਮੈਂ ਜਿਮ ਵੀ ਕਰ ਰਿਹਾ ਜੀ, ਠੀਕ ਹੈ ਜੀ, ਮੈਂ ਸਕੁਆਟ ਵੀ ਲਾ ਰਿਹਾ। ਸਭ ਤੋਂ ਜ਼ਿਆਦਾ ਪ੍ਰੋਬਲਮ ਸਕੁਆਟ back pain ਦੀ ਆਉਂਦੀ ਆ, ਬਟ ਹੁਣ ਮੈਨੂੰ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਤੇ ਉਸ ਤੋਂ ਬਾਅਦ ਮੇਰਾ ਟਰੀਟ ਸੀ ਮੈਂ ਡਾਕਟਰ ਸਾਹਿਬ ਨੂੰ ਦੁਬਾਰਾ ਮਿਲਾਂ ਜਾ ਕੇ, ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਾਂ। ਇਨ ਫਰੰਟ ਉਹਨਾਂ ਦਾ ਧੰਨਵਾਦ ਮੈਂ ਬਹੁਤ ਵਧੀਆ ਤਰੀਕੇ ਨਾਲ ਜਾ ਕੇ ਕਰਨਾ ਹੈ ਤੇ ਮੈਂ ਆਇਆ ਸੀ ਤੇ ਹੁਣ ਡਾਕਟਰ ਸਾਹਿਬ ਨੂੰ ਮਿਲਾਂਗਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਮੇਰੀ ਲਾਈਫ ਹੀ ਚੇਂਜ ਕਰ ਦਿੱਤੀ ਹੋਈ ਹੈ ਉਹਨਾਂ ਨੇ। ਤੇ ਮੈਨੂੰ ਵੀ ਕੌਨਫੀਡੈਂਸ ਹੈ। ਮੈਂ ਅਰਦਾਸ ਕਰਦਾ ਸਾਰਿਆਂ ਨੂੰ, ਤੁਸੀਂ ਜ਼ਰੂਰ ਜਾ ਕੇ ਤੁਸੀਂ ਇੱਕ ਵਾਰ ਡਾਕਟਰ ਸ਼ਾਰਦਾ ਵਾਲਿਆਂ ਨੂੰ ਜ਼ਰੂਰ ਮਿਲੋ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਬਹੁਤ ਬਹੁਤ thank you.